ਖਾਲਸਾ ਭਾਈਚਾਰੇ ਕੀ ਫਤਿਹ ਮੈਂ ਇੱਕ ਵੱਡੀ ਜਿੱਤ ਇਹਨੂੰ ਆਪਾਂ ਖਬਰ ਕਹਿ ਲਈਏ ਸੁਣਾਇਆ ਕਹਿ ਲਈਏ ਉਹ ਮੈਂ ਤੁਹਾਨੂੰ ਦੇਣਾ ਚਾਹਨਾ ਕਿ ਅੱਜ ਜਿਹੜੀ ਭਾਈ ਸੰਦੀਪ ਸਿੰਘ ਸਣੀ ਰਾਹ ਦੇ ਮਾਮਲੇ 'ਚ ਮੈਡੀਕਲ ਬੋਰਡ ਅੱਗੇ ਆਪਾਂ ਇੱਕ ਲੜਾਈ ਲੜੀ ਕਿ ਉਹਦੇ ਅੱਗੇ ਡਾਕਟਰਾਂ ਦੇ ਅੱਗੇ ਇਹਨੂੰ ਪੇਸ਼ ਕੀਤਾ ਜਾਵੇ ਤੇ ਇਹਦਾ ਮੈਡੀਕਲੀ ਐਗਜ਼ਾਮਿਨ ਕੀਤਾ ਜਾਵੇ ਅੱਜ ਬਹੁਤ ਖੁਸ਼ੀ ਵਾਲੀ ਗੱਲ ਹੈ ਕੁਝ ਮਿੰਟ ਪਹਿਲਾਂ ਸਾਨੂੰ ਤੋਂ ਇਨਫਰਮੇਸ਼ਨ ਆਈ ਹੈ ਸੰਘੂ ਜਿਹੜਾ ਹੈਗਾ ਸਿਵਲ ਹਸਪੀਟਲ ਉੱਥੇ ਐਸਐਮਓ ਜਿਹੜੇ ਹੈਗੇ ਨੇ ਉਹਨਾਂ ਦੀ ਨਿਗਰਾਨੀ ਥਲੇ ਬੋਰਡ ਆਫ ਡਾਕਟਰਸ ਕੌਨਸਟੀਟਿਊਟ ਹੋ ਚੁੱਕੇ ਨੇ ਤੇ ਉੱਥੇ ਜਿਹੜੀ ਆਪਣੀ ਜੇਲ ਸੁਪਰਡੈਂਟ ਸਾਡੇ ਸੰਘੂਰ ਨੇ ਉਸ ਸਮੇਤ ਪੁਲਿਸ ਲੈ ਕੇ ਸਾਡੇ ਭਾਈ ਸੰਦੀਪ ਸਿੰਘ ਸਣੀ ਨੂੰ ਉੱਥੇ ਹਸਪੀਟਲ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਮੈਡੀਕਲ ਐਗਜ਼ਾਮੀਨੇਸ਼ਨ ਉਹਨਾਂ ਦਾ ਸ਼ੁਰੂ ਹੋ ਚੁੱਕਿਆ ਸੋ ਮੈਂ ਜਿੱਥੇ ਤੁਹਾਨੂੰ ਸਾਰਿਆਂ ਨੂੰ ਇਸ ਚੀਜ਼ ਦਾ ਮੈਂ ਸ਼ੁਕਰਗੁਜ਼ਾਰ ਹਾਂ ਉੱਥੇ ਮੈਂ ਬਿਲਕੁਲ ਦੋ ਹੱਥ ਬਨ ਕੇ ਸ਼ੁਕਰਗੁਜ਼ਾਰ ਹਾਂ ਲੱਖ ਕੋਟਨ ਕੋਟਨ ਧਰਵਾਤ ਸਾਡੀਆਂ ਅਦਾਲਤਾਂ ਦਾ ਮਾਣਯੋਗ ਸਾਡੀ ਜੁਡੀਸ਼ਨੀ ਦਾ ਜਿਨ੍ਹਾਂ ਨੇ ਜੱਜ ਸਾਹਿਬ ਦੇ ਆਰਡਰਸ ਤੋਂ ਬਾਅਦ ਅੱਜ ਇਹ ਵੱਡੀ ਜਿਹੜੀ ਜਿੱਤ ਸਾਨੂੰ ਅੱਜ ਪ੍ਰਾਪਤ ਹੋਈ ਏ ਸੋ 12 ਤਰੀਕ ਦੇ ਹੀ ਸਾਡੀ ਸਾਰੀ ਟੀਮ ਜਿਹੜੀ ਮਿਹਨਤ ਕਰ ਰਹੀ ਸੀ ਔਰ ਪਹਿਲਾ ਆਰਡਰ 12 ਨੂੰ ਹੁੰਦਾ ਫਿਰ 15 ਨੂੰ ਹੋਇਆ ਪਹਿਲਾਂ ਅਸੀਂ ਰਜਿੰਦਰ ਹਸਪੀਟਲ ਨੂੰ ਆਰਡਰ ਕਰਵਾਇਆ ਪਟਿਆਲੇ ਨੂੰ ਜਦੋਂ ਇਹਨਾਂ ਨੂੰ ਪੁਲਿਸ ਨੂੰ ਪਤਾ ਲੱਗ ਜਾਂਦਾ ਉਹਨੂੰ ਟਰਾਂਸਫਰ ਉਹਨਾਂ ਨੇ ਸੰਗਰੂਪ ਕਰ ਦਿੱਤਾ ਗਿਆ ਬਟ ਕੱਲ ਜਿਹੜਾ ਮਾਨਜੋ ਕੋਰਟ ਦੇ ਵਿੱਚ ਐਪਲੀਕੇਸ਼ਨ ਬ੍ਰਦਰ ਵਾਰਾਂ ਵੱਲੋਂ ਫਾਈਲ ਕੀਤੀ ਗਈ ਔਰ ਉਹਦੇ ਵਿੱਚ ਮਾਨਜੋ ਕੋਰਟ ਨੇ ਇੱਕ ਵੱਡਾ ਕੌਗਨਿਸੈਂਸ ਲੈ ਕੇ ਕੱਲ ਜਿਹੜਾ ਆਰਡਰ ਜਿਹੜਾ ਪਾਸ ਕੀਤਾ 17 ਤਰੀਕ ਨੂੰ ਉਹਦੇ ਵਿੱਚ ਉਹਨਾਂ ਨੇ ਡਾਇਰੈਕਟ ਕਰਤਾ ਸੀ ਸਿਵਲ ਜਿਹੜਾ ਹੈਗਾ ਸਿਵਲ ਹਸਪੀਟਲ ਸੰਘੂਰ ਜਿਹੜਾ ਉਹਨੂੰ ਡਾਇਰੈਕਟ ਕਰ ਦਿੱਤਾ ਗਿਆ ਕਿ ਉੱਥੇ ਹੀ ਬੋਰਡ ਆਫ ਡਾਕਟਰ ਜਿਹੜੇ ਨੇ ਪਹੁੰਚ ਟੂ ਕੀਤਾ ਜਾਣਾ ਤੇ ਇਹਦੇ ਨਾਲ ਨਾਲ ਮੈਂ ਇੱਕ ਛੋਟੀ ਜਾਣਕਾਰੀ ਦੇਣੀ ਚਾਹਣਾ ਇਸ ਮਾਮਲੇ ਦੇ ਵਿੱਚ ਅਸੀਂ ਮਾਨਜੋ ਕੋ ਹਾਈ ਕੋਰਟ ਦਾ ਵੀ ਕੱਲ ਦਰਵਾਜ਼ਾ ਜਿਹੜਾ ਸੀ ਉਹ ਖੜਕਾਤਾ ਸੀ ਜਿਹਦੀ ਸੁਣਵਾਈ ਕੱਲ ਵੀ ਹੋਈ ਸੀ ਤੇ ਢਗਾਈ ਨੂੰ ਦੇਖਦੇ ਹੋਏ ਤੇ 2 ਵਜੇ ਦੁਬਾਰਾ ਸੁਣਵਾਈ ਉਹਦੀ ਹੋਣੀ ਸੀ ਬਟ ਇਨ ਬਿਟਵੀਨ ਜਿਹੜਾ ਆਰਡਰ ਆ ਚੁੱਕਿਆ ਹੈ ਮਾਨ ਜੋ ਕੋਰਟ ਪਟਿਆਲਾ ਜੀਐਮਈਸੀ ਸਾਹਿਬ ਨੇ ਉਹਨੂੰ ਕਲੈਰੀਫਾਈ ਬ੍ਰਦਰ ਕਰ ਦੋ ਮੈਂ ਇਥੇ ਗੱਲ ਕਸਣੀ ਚਾਹਣਾ ਹੈ ਕਿ ਇਹਦੇ ਵਿੱਚ ਉਹਨਾਂ ਇਹ ਜੂਰੀਡਿਕਸ਼ਨਲ ਮੈਜਿਸਟ੍ਰੇਟ ਸਾਹਿਬ ਨੇ ਜੇਲ ਸੁਪਰਡੈਂਟ ਸੰਗਰੂਰ ਨੂੰ ਆਰਡਰ ਪਾਸ ਕੀਤਾ ਹੈ ਜਿਹੜਾ ਚ ਉਹਨਾਂ ਨੇ ਕਿਹਾ ਕਿ ਭਾਈ ਸੰਦੀਪ ਸਿੰਘ ਸਣੀ ਨੂੰ ਮੈਂ ਇੱਕ ਚੀਜ਼ ਇੱਥੇ ਜ਼ਰੂਰ ਗੱਲ ਕਰਨੀ ਕਹਿਣੀ ਚਾਹਣਾ ਕਿ ਇਹ ਆਰਡਰਸ ਹੋਨੇ ਪਰ ਕੋਰਟ ਜੂਰੀ ਜਕਸ਼ਨ ਮੈਜਿਸਟਰੇਟ 15 ਤਰੀਕ ਤੋਂ ਲਗਾਤਾਰ ਪਾਸ ਕਰ ਰਹੀ ਸੀ ਪਰ ਕਿਤੇ ਨਾ ਕਿਤੇ ਬਿਲਕੁਲ ਡਿਸ obedence ਸੀ ਕਿਉਂਕਿ ਕਿਤਨਾ ਕਿਤੇ ਢੀਠ ਪੁਣਾ ਖੜਾ ਸੀ ਉਹ ਜੇਲ੍ਹ ਪ੍ਰਫੈਕਸ਼ਨ ਨੇ ਬੜੇ ਕਲੀਅਰ ਤਰੀਕੇ ਨਾਲ ਕਰਕੇ ਵਿਖਾਇਆ ਸੋ ਬਹੁਤ ਮਤਭਾਗਾ ਉਹਨਾਂ ਦੀ ਐਫਸੀ ਪਰ ਉਹਦੇ ਉਹਦੇ ਤੁਸੀਂ ਕਰੋਗੇ ਉਹਦੇ ਉਲਟ ਕਿਤਨਾ ਕਿਤੇ ਸਾਡੀ ਲੀਗਲ ਟੀਮ ਬਲੋਗੀ ਸਟੈਂਡ ਸੀ ਵੀ ਜੰਨਾ ਟਾਈਮ ਤੱਕ ਭਾਈ ਸਰਦੀਪ ਸਿੰਘ ਸਣੀ ਦਾ ਮੈਡੀਕਲ ਨਹੀਂ ਹੋਣਾ ਅਸੀਂ ਵੀ ਆਪਣੀਆਂ ਲੀਗਲ ਐਫਰਟਸ ਪੂਰੀਆਂ ਸੀ 100% ਕਰਕੇ ਰੱਖਾਉਗੇ ਸੋ ਬਿਲਕੁਲ ਅਸੀਂ ਆਪਣਾ ਇਹ ਠਾਂਡਿਆ ਸੀ ਤੇ ਅੱਜ ਕਿਤਨਾ ਕਿਤੇ ਅਸੀਂ ਔਨਰੇਬਲ ਕੋਰਟ ਦਾ ਸ਼ੁਕਰ ਗੁਜ਼ਾਰਾ ਜਿਹਨੇ ਫੇਰ ਕੱਲ ਇਸ ਮਾਮਲੇ ਚ ਦਖਲ ਦਿੱਤਾ ਇਨਕਰਾਇਨ ਕੀਤਾ ਤੇ ਜੂਰਿਸਡਿਕਸ਼ਨਲ ਮੈਜਿਸਟ੍ਰੇਟ ਸਾਹਿਬ ਸਾਡੇ ਜੀਐਮਐਸ ਸਾਹਿਬ ਪਟਿਆਲਾ ਨੇ ਇਹਨੂੰ ਦੇਬ ਸੁਪਰਡੈਂਟ ਨੂੰ ਹਦਾਇਤ ਕੀਤੀ ਵੀ 18 ਤਰੀਕ ਨੂੰ ਤੁਸੀਂ ਸਵੇਰੇ ਭਾਈ ਸੰਜੀਤ ਸਿੰਘ ਸਣੀ ਨੂੰ ਉਹਨਾਂ ਨੂੰ ਠਾਰੋ ਨਹੀਂ ਉਹਨਾਂ ਦੀ ਜੋਤ ਸੱਦ ਜੋ ਪ੍ਰੋਟੈਨਿਟੀ ਪੁਲਿਸ ਵਾਲਿਆਂ ਨੇ ਕੀਤੀ ਉਹਦੀ ਜਾਂਚ ਕਰਨ ਲਈ ਉਹਨਾਂ ਨੇ ਐਸ ਐਮਓ ਬੋਰਡ ਆਫ ਡਾਕਟਰਸ ਪੈਨਲ ਬਿਠਾਇਆ ਸੀ ਤੇ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਬਾਕਾਇਦਾ ਇਹਨਾਂ ਨੂੰ ਮੈਡੀਕਲ ਚੈੱਕਅਪ ਕੀਤਾ ਜਾਵੇ ਤੇ ਇੱਕ ਉਹਨਾਂ ਨੇ ਹੋਰ ਦੇ ਵਿੱਚ ਇੱਕ ਬਹੁਤ ਰਿਮਾਰਕੀਅਬਲ ਇੱਕ ਆਰਡਰ ਕੀਤਾ ਉਹਨਾਂ ਨੇ ਕੀਤਾ ਕਿ ਐਸ ਐਮਓ ਸਾਹਿਬ ਤੇ ਜਿਹੜਾ ਜੇਲ੍ਹ ਸੁਪਰਡੈਂਟ ਹੈ ਜੇਲ੍ਹ ਸੁਪਰਡੈਂਟ ਨੂੰ ਤਾਂ ਐਸ ਕਿਤੇ ਵੀ ਅਸਤਾਨੇ ਵੀ ਤੁਸੀਂ ਮੈਡੀਕਲ ਚੈੱਕਅਪ ਕਰਾਓ ਤੇ ਫਟਾਫਟ ਉਹਨਾਂ ਨੂੰ ਬਿਠਾਓ ਫਿਰ ਤੱਕ ਤੁਸੀਂ ਜੁਡੀਸ਼ੀਅਲ ਲੋਕਅਪ ਚ ਘਰ ਆਓ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਮੈਡੀਕਲ ਐਗਜ਼ਾਮਨ ਕਰਨ ਤੋਂ ਬਾਅਦ ਇਮੀਡੀਏਟਲੀ ਤੁਸੀਂ ਰਿਪੋਰਟਸ ਜੜੀਆਂ ਨੇ ਤੁਹਾਡੀਆਂ ਤਸੱਦਦ ਪ੍ਰੋਟੈਕਟੀ ਦੀ ਉਹ ਤੁਸੀਂ ਪਹਿਲਾਂ ਸਾਡੀ ਆਨਰੇਬਲ ਕੋਰਟ ਦੇ ਵਿੱਚ ਪਹੁੰਚੀਆਂ ਨੇ ਉਸ ਤੋਂ ਬਾਅਦ ਉਹਨੇ ਕਿਹਾ ਕਿ ਡਿਪਾਰਟਮੈਂਟ ਤੋਂ ਪਹਿਲਾਂ ਉਹ ਸਾਰੀ ਲੈਗ ਜ਼ਾਮਿਨ ਕਰਾਂਗੀ ਸੋ ਸਕਸੀਕੂਐਂਟਲੀ ਜੇਕਰ ਉਹਨਾਂ ਨੂੰ ਮੈਡੀਕਲ ਕੇਅਰ ਦੀ ਟ੍ਰੀਟਮੈਂਟ ਦੀ ਲੋੜ ਹੋਏਗੀ ਕਿਉਂਕਿ ਲੋੜ ਤਾਂ ਹੋਣੀ ਹੈ ਸੋ ਉਹ ਕਹਿੰਦੀ ਕਿ ਅਸੀਂ ਫਿਰ ਉਹਨਾਂ ਨੂੰ ਫਰਦਰ ਕੋਰਟ ਦੇਖੇਗੀ ਕਿ ਉਹਨਾਂ ਨੂੰ ਉੱਥੇ ਹੀ ਉਹਨਾਂ ਨੂੰ ਐਡਮਿਟ ਕਰਨਾ ਹੈ ਜਾਂ ਉਹਨਾਂ ਨੂੰ ਫਰਦਰ ਉਹਦੇ ਲਈ ਕਿਸੇ ਹੋਰ ਵੱਡੇ ਹਸਪਤਾਲ ਦੇ ਵਿੱਚ ਰੈਫਰ ਕਰਨਾ ਹੈ ਸੋ ਅਸੀਂ ਸਾਰੀ ਟੀਮ ਅਸੀਂ ਮੈਂ ਬਿਲਕੁਲ ਇਸ ਗੱਲ ਦੀ 100% ਮੈਂ ਸਰਮਤਾਂ ਕਿ ਸਾਰੀ ਟੀਮ ਨੇ 12 ਤਰੀਕ ਤੋਂ ਲਗਾਤਾਰ ਮਿਹਨਤ ਕੀਤੀ ਤਾਂ ਇਹ ਬਿਲਕੁਲ ਸਾਡੇ ਲਈ ਇੱਕ ਬਹੁਤ ਵੱਡੀ ਜਿੱਤ ਹੈ ਪਰ ਇਨਸਾਫ ਕਿਤਨਾ ਕਿਤੇ ਭਾਈ ਸੰਦੀਪ ਸਿੰਘ ਸੜੀ ਦੇ ਪਰਿਵਾਰ ਨੂੰ ਮਿਲਿਆ ਜਿਨ੍ਹਾਂ ਦੇ ਤੁਸੀਂ ਕਹੋ ਵੀ ਯੋਧੇ ਨਾਲ ਬੱਚੇ ਨਾਲ ਇਸ ਤਰ੍ਹਾਂ ਦਾ ਅਨਮਨੁੱਖੀ ਤਸੱਦਦ ਪੁਰਸ਼ ਨੂੰ ਕੀਤਾ ਗਿਆ ਸੀ ਤੇ ਕੋਰਟ ਦੀ ਆਰਡਰ ਦੀ ਡਿਸਓਬਿਡੀਅੰਸੀ ਕਿਤਨਾ ਕਿਤੇ ਮਾਨਰੇਬਲ ਹਾਈ ਕੋਰਟ ਤੇ ਦਖਲ ਦੇਣ ਤੋਂ ਬਾਅਦ ਕਿਤਨਾ ਕਿਤੇ ਇਹਨਾਂ ਨੂੰ ਵੀ ਜਿਹੜੇ ਥੱਲੇ ਜੇਲ ਸੁਪਰਡੈਂਟ ਸੀਗੇ ਕਿਤਨਾ ਕਿਤੇ ਉਹਨਾਂ ਦੇ ਵੀ ਦਿਮਾਗ ਚ ਆਈ ਨਹੀਂ ਆਈ ਕਿਤੇ ਕੋਰਟ ਦੀ ਜਿਹੜੀ ਤੁਸੀਂ ਕਹੋ ਮर्यादा ਕਿ ਤਨਾ ਕਿਤੇ ਉਹ ਕੈਮਰਾ ਠੀਕਾਬੇ ਸੋ ਅੱਜ ਤੁਸੀਂ ਕਹੋ ਵੀ ਉਹਨਾਂ ਨੇ ਉਸ ਆਰਡਰਸ ਦੀ ਹਜੇ ਉਹਨੂੰ ਭਾਈ ਸੰਦੀਪ ਸਿੰਘ ਸਣੀ ਉੱਥੇ ਉੱਥੇ ਹਸਪੀਟਲ ਵਿੱਚ ਪਹੁੰਚਾਤਾ ਸੋ ਸਬਸੀਕੁਐਂਟਲੀ ਜਿਹੜੀ ਇਹਦੇ ਵਿੱਚ ਕੋਈ ਜਾਣਕਾਰੀ ਹੋਏਗੀ ਉਹ ਅਸੀਂ ਤੁਹਾਡੇ ਨਾਲ ਫੇਰ ਫਰਦਰ ਸਮਝਾ ਕਰਾਂਗੇ ਸੋ ਬਹੁਤ ਬਹੁਤ ਧੰਨਵਾਦ ਭਾਈ ਜੀ ਤੁਹਾਡਾ ਸਾਹਿਬ ਵਾਹਿਗੁਰੂ ਜੀ ਕੀ ਫਤਿਹ